ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਇੱਕ ਗੱਭਣ ਤਿਆਰ ਤੇ ਤਿੰਨ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਦੁੱਧ ਦੇ ਡਰਮ ਆਪਾਂ ਦਿਖਾਵਾਂਗੇ ਤੁਹਾਨੂੰ। ਬਾਈ, ਗੱਭਣ ਤੋਂ ਕਰੀਏ ਸ਼ੁਰੂਆਤ?
ਆਹ ਗੱਭਣ ਤੋਂ ਕਰ ਲਓ ਜੱਗੇ ਵੀਰ।
ਦੱਸਿਓ ਬਾਈ ਜੀ, ਕਿੰਨਵਾਂ ਸੂਆ ਸੂਗੀ?
ਇਹਨੇ ਜੱਗੇ ਵੀਰ ਐਤਕੀਂ ਤੀਸਰਾ ਸੂਆ ਸੂਣਾ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਐਨ ਬਲੈਤਨ ਗਾਵਾਂ ਵਾਂਗੂ ਬਣੀ ਪਈ ਆ। ਤੇ ਬਾਕੀ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਅਜੇ ਜੱਗੇ ਦੇ ਵੀਰ ਜੀ ਇਹਨੇ ਮੰਨ ਲਓ ਵੀ 2-3 ਦਿਨ ਲੈ ਜਾਣੇ ਝੋਟੀ ਨੇ।
ਅੱਛਾ ਜੀ, ਕਿੰਨੇ ਦੁੱਧ ਵਾਲੀ ਏ?
ਹਾਂਜੀ ਹਾਂਜੀ। ਦੁੱਧ ਜੱਗੇ ਵੀਰ ਇਹ ਗਰੰਟੀ ਨਾਲ ਹੀ ਵੀ ਜੀ 20-21 ਕਿਲੋ ਦੁੱਧ ਦਊਗੀ। ਤੇ ਰੱਖ ਲੈਣੇ, ਜੇ ਕੋਈ ਨੂੰ ਆਪਾਂ ਵੇਚਾਂਗੇ ਉਹ ਵੀ ਭਾਵੇਂ ਸਾਨੂੰ ਆਸ ਕਰ ਜੇ ਇੰਨਾ ਦੁੱਧ ਦਿੰਦੀ ਹੈ ਮੱਝ।
ਅੱਛਾ ਜੀ। ਅੱਛਾ ਜੀ।
20-21 ਕਿਲੋ, 20-21 ਕਿਲੋ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਦਾ ਡਰਮ ਵੀ ਕਹਿ ਸਕਦੇ ਆ ਤੇ ਦੁੱਧ ਦਾ ਸਮੁੰਦਰ ਵੀ।
ਹਾਂਜੀ ਹਾਂਜੀ।
ਤੇ ਬਾਈ ਖੋਲੋ ਫਿਰ, ਖੋਲ ਕੇ ਵਿਖਾਈਏ ਤੋਰਾ ਤਾਰਾ ਦਾ। ਤੇ ਥਣ ਥੁਣ ਜਿਹੜਾ ਬਹੁਤ ਹੀ ਪਿਆਰਾ ਲੱਗਾ ਵਾ ਕਰਮ ਵਾਲੀ ਨੂੰ। ਸੂਆ ਬਾਈ ਜੀ?
ਸੂਆ ਇਹਨੇ ਤੀਸਰਾ ਸੂਣਾ ਪ੍ਰੋਪਰ।
ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੀਸਰਾ ਸੂਗੀ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਇਹ ਜੱਗੇ
ਬਾਕੀ ਹੈ ਜੈਡ ਬਲੈਕ, ਐਨ HF ਗਾਵਾਂ ਵਾਂਗੂ ਬਣੀ ਪਈ ਆ ਤੇ ਸੂਲ ਤੱਕ ਹੀ ਜਿਹੜਾ ਚੱਡਾ ਲੱਗਾ ਪਿਆ ਵਾ ਕਰਮ ਵਾਲੀ ਦੇ। ਕੱਦ ਕਾਠ ਵੀ ਚੰਗਾ ਆ ਗਿਆ ਵਾ ਤੇ ਮਿਲਕ ਰਿਕਾਰਡ ਵੀ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਵਾ। 20-21 ਲੀਟਰ ਦੁੱਧ ਭਰਿਆ ਵਾ ਬਈ ਪਿਛਲੇ ਸੂਏ 20 ਲੀਟਰ।
ਹਾਂ, 20-21, 20-21 ਲੀਟਰ ਭਰਦੀ ਰਹੀ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, 20 ਤੋਂ ਪਲੱਸ ਜਿਹੜੇ ਚੱਲਣ ਵਾਲੀ ਝੋਟੀ ਆ। ਬਾਕੀ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ, ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਥਣ ਜਿਹੜਾ ਤੁਸੀਂ ਚੈੱਕ ਕਰ ਸਕਦੇ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਫੜਿਓ ਬਾਈ ਜੀ ਪੂਛ ਮਾੜੀ ਇਹਦੀ।
ਲਓ ਜੱਗੇ ਵੀਰ ਜੀ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਬਹੁਤ ਹੀ।
ਇਹ ਡਰਦੀ ਆ ਨਾ, ਨਹੀਂ ਤੇ ਉਦਾਂ ਠੰਡੀ ਬੜੀ ਝੋਟੀ
ਹਾਂਜੀ ਹਾਂਜੀ। ਠੀਕ ਆ। ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਆ। ਤੇ ਆਹ ਤੁਸੀਂ ਚੈੱਕ ਕਰੋ, ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਹੈਗੀ, ਠੰਡੀ ਧੀਰੀ ਜੱਗੇ ਵੀਰ।
ਅੱਛਾ ਜੀ।
ਮੈਂ ਨਾ ਗੱਲ ਹੀ ਛੱਡ ਦੇ।
ਠੀਕ ਹੈ, ਠੀਕ ਹੈ। ਲਓ ਜੀ, ਚੌਹਾਂ ਸਾਈਡਾਂ ਤੇ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਇਹ ਨਸਲਾਂ, ਇਹ ਬਰੀਡ ਹੁੰਦੀ ਆ ਜੱਗੇ ਵੀਰ, ਤੁਹਾਨੂੰ ਪਤਾ ਵੀ ਅਸੀਂ ਚੰਗੀ ਮੱਝ ਲੈਣ ਦਾ ਮੈਂ ਬੜਾ ਸ਼ੌਕੀਨ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਹੁਣ ਤੁਹਾਨੂੰ ਪਤਾ ਜਿਹੜੀਆਂ ਵੱਡੀਆਂ ਮੱਝਾਂ ਪਾਉਣ ਡਏ ਆਪਾਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਹਾਂ,
ਲਓ ਬਾਈ ਦਾ ਰਿਕਾਰਡ ਹੈ ਆਪਣੇ ਚੈਨਲ ਤੇ 3.5 ਲੱਖ ਦੀ ਝੋਟੀ ਵੇਚੀ ਬਾਈ ਨੇ।
ਹਾਂਜੀ ਹਾਂਜੀ।
ਤੇ ਬਾਈ ਜੀ, ਇਹਦਾ ਫਿਰ ਮੁੱਲ?
ਇਹਦਾ ਜੱਗੇ ਵੀਰ ਮੁੱਲ ਕਰਾਂਗੇ ਆਪਾਂ ਫੋਨ ਤੇ, ਕੋਈ ਵੀਰ ਭਰਾ ਫੋਨ ਲਾਵੇ ਆਪਾਂ ਮੋੜ ਦੇਣੀ ਆ ਤੇ ਜਾਇਜ਼ ਹੀ ਦੇ ਦਾਂਗੇ ਜੱਗੇ ਵੀਰ।
ਅੱਛਾ ਜੀ। ਠੀਕ ਆ।
ਮੁੱਲ ਆਪਣੇ ਬਹੁਤ ਨਿੱਕੇ ਨਿੱਕੇ ਹੀ ਅੱਜ, ਕੋਈ ਵੀਰ ਭਰਾ ਫੋਨ ਲਾਵੇ ਆਪਾਂ ਮੋੜਨਾ ਨਹੀਂ ਉਹਨਾਂ ਨੂੰ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਬਾਈ ਨੇ ਕਿਹਾ ਕਿ ਮੇਰੀ ਗੱਲਬਾਤ ਕਿਸੇ ਵੀਰ ਭਰਾ ਨਾਲ ਚੱਲ ਰਹੀ ਹੈ, ਤਾਂ ਕਰਕੇ ਰੇਟ ਨਹੀਂ ਦੱਸਿਆ ਬਾਈ ਨੇ, ਤੇ ਰੇਟ ਬਿਲਕੁਲ ਨਾਰਮਲ ਹੋਊਗਾ।
ਹਾਂਜੀ ਹਾਂਜੀ, ਹਾਂ ਹਾਂ,
ਕੋਈ ਭਰਾ ਜਿਹਦੇ ਫਿੱਟ ਆਉਂਦੀ ਫੋਨ ਲਾਵੇ, ਵੀਰ ਨਾਲ ਗੱਲਬਾਤ ਕਰੇ।
ਕੋਈ ਫੋਨ ਲਾਵੇ, ਫੋਨ ਲਾਵੇ ਜੱਗੇ ਵੀ। ਮੇਰੀ ਇੱਕ ਜਿਹਦੇ ਘਰ ਚੱਲ ਗਈ ਨਾ, ਉਹ ਦੋ ਤਿੰਨ ਮੱਝਾਂ ਚੋਦੇ, ਇਕੱਲੀ ਚੋਲੇ ਦੇ ਬਰਾਬਰ ਆ।
ਹਾਂਜੀ ਹਾਂਜੀ, ਕੱਲੀ ਚੋ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਪੰਡਾਂ ਹੀ ਹਿਸਾਬ ਨਾਲ ਪਾਈਆਂ ਵਾ ਤੇ ਹੈ ਵੀ ਅੱਖਾਂ ਵਾਲਾ ਚੱਡਾ ਵਾ, ਤੁਸੀਂ ਚੈੱਕ ਕਰ ਸਕਦੇ।
ਹਾਂ, ਵੇਖੋ ਚੱਡ, ਅਜੇ ਮੰਨ ਲਾ 2-3 ਦਿਨ ਖੜਦੀ ਆ। ਹਾਂ, ਬਿੰਦੀਆਂ ਵਾਲਾ ਚੱਡਾ, ਬਿੰਦੀਆਂ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੰਗੇ ਰਿਕਾਰਡ ਵਾਲੀ ਆ ਗਈ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਪਰਸੋਂ ਰਾਤ ਦੀ, ਰਾਤ 4 ਦਿਨ ਹੋ ਗਏ ਸੌਰੀ ਸੂਈ ਨੂੰ ਆ, ਮਗਰ ਕੱਟਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਮੇਲ ਕਾਫ ਆ ਗਿਆ ਜਿਹਦੇ ਪਿੱਛੇ, ਤੇ ਇੱਕੋ ਕਿੰਨਾ ਬਾਈ ਬਾਲਾ ਹੈ ਜੀ?
ਹਾਂ, ਹਾਂਜੀ ਹਾਂਜੀ। ਆ ਟਾਈਮ ਜੱਗੇ ਵੀ ਮੇਰੇ ਘਰੋਂ ਕੋਈ ਕੰਡਾ ਲੈ ਆਵੇ, ਲੀਟਰ ਲੈ ਆਵੇ, 14 ਤੋਂ 15 ਲੀਟਰ ਬਣਾ ਕੇ ਦਊਂਗਾ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, 15 ਲੀਟਰ ਜਿਹੜਾ ਇਹ ਬੌਲਾ ਹੀ ਆ।
ਬੋਲਾ ਬੋਲਾ ਹੀ ਆ।
ਠੀਕ ਹੈ, ਠੀਕ ਹੈ ਜੀ।
ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ ਸਾਰਾ।
ਅੱਛਾ ਜੀ,
ਤੇ ਜੱਗੇ ਵੀਰ ਇਹਨੇ ਮੰਨ ਲਓ ਵੀ 20 21 20 21 ਕਿਲੋ ਦੁੱਧ ਇਹ ਵੀ ਭਰਦੀ ਏ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਸੂਆ ਤੀਸਰਾ ਸੂਈ ਆ ਜੱਗੇ ਵੀਰ ਵੀ।
ਇਹ ਸੂਆ? ਲਓ ਜੀ, ਇਹ ਵੀ ਸੂਆ ਤੀਸਰਾ ਸੂਈ ਆ ਤੇ ਇਹ ਵੀ 20-21 ਲੀਟਰ ਵਾਲੀ ਜਿਹੜੀ ਝੋਟੀ ਆ।
ਹਾਂ, ਐਵੇਂ ਆਪਾਂ ਪਹਿਲਾ ਦੂਜਾ ਨਹੀਂ ਕਹਿਣਾ, ਤੀਸਰਾ ਸੂਆ ਸੂਈ ਆ। ਹਾਂ,
ਬਾਈ ਜੀ ਖੋਲ ਦਿਓ ਫਿਰ, ਇਹਨੂੰ ਵੀ ਖੋਲ ਕੇ ਵਿਖਾਈਏ।
ਅਜੇ ਜੱਗੇ ਵੀਰ ਨੇ ਮੈਲਾ ਮਾਰਨਾ ਆ, 14-15 ਕਿਲੋ ਬੋਲੀ ਆ।
ਅੱਛਾ ਜੀ,
ਆ ਸਿੰਘ ਦਿਖਾ ਦੇ ਵੀਰ ਭਰਾ ਨੂੰ, ਮੁੜ ਕੇ ਫੇਰ ਆਣ ਕੇ ਆਖੂਗਾ ਇਹ ਭੁਰਿਆ ਆ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ।
ਹਾਂ,
ਲਓ ਜੀ, ਸਿੰਗ ਇੱਕ ਥੋੜ੍ਹਾ ਜਿਹਾ ਨਾ ਭੁਰਿਆ ਵਾ ਤੇ ਹੈ ਰਿੰਗ ਸਿੰਗ ਹਿਸਾਬ ਨਾਲ ਦੂਜੀ ਸਾਈਡ ਤੇ।
ਭੁਰਿਆ
ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ 15 ਲੀਟਰ ਜਿਹੜਾ ਇਹਦੇ ਕੋਲ ਬੌਲਾ ਹੀ ਬੌਲਾ ਤਿਆਰ ਆ, ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਵਾ।
ਜੱਗੇ ਵੀਰ। ਉਧਰ ਦੀਆਂ ਝੋਟੀਆਂ ਆ, ਇੱਧਰ ਦੀਆਂ ਨਹੀਂ ਇਹ।
ਅੱਛਾ ਜੀ,
ਦੋ ਇੱਧਰ ਦੀਆਂ ਹੋਣਗੀਆਂ, ਦੋ ਉੱਧਰ ਦੀਆਂ ਝੋਟੀਆਂ, ਦੋਵੇਂ ਉੱਧਰ ਦੀਆਂ ਝੋਟੀਆਂ ਆ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਇਹ ਵੀ ਜੈਡ ਬਲੈਕ ਆ ਗਈ ਤੇ ਸੂਆ ਇਹ ਵੀ ਤੀਸਰਾ ਸੂਈ ਆ।
ਹਾਂਜੀ ਹਾਂਜੀ।
ਬਾਕੀ ਥੱਲੇ ਇਹਨੇ ਵੀ ਪੰਡਾਂ ਹੀ ਪਾਈਆਂ।
ਆਹ ਕੱਟਾ ਜੇ ਜੱਗੇ ਵੀਰ ਇਹਦਾ।
ਠੀਕ ਹੈ ਜੀ। ਤੇ ਆਹ ਵਾਲਾ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ, ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ, ਨੋਕ ਵਾਲਾ ਥਣ ਲੱਗਾ ਕੱਲਾ ਕੱਲਾ। ਇਹ ਡਰਦੀਆਂ, ਥੋੜਾ ਡਰਦੀਆਂ।
ਕੈਮਰੇ ਤੋਂ ਜੱਗੇ ਵੀਰ ਡਰਦੀਆਂ ਆ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ।
ਹਾਂ,
ਸਿੰਗ ਬਾਈ ਨੇ ਦੱਸਿਆ ਕਿ ਇੱਕ ਭੁਰਿਆ ਵਾ, ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਸਫਾਈਆਂ ਦੇ ਵਿੱਚ ਆ ਗਿਆ, ਉਹ ਵੀ ਓਨੀ ਅੱਗੇ ਤੇ ਓਨੀ ਪਿੱਛੇ ਨੂੰ ਕਰਮ ਵਾਲੀ।
ਹਾਂਜੀ ਹਾਂਜੀ।
ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲਈ ਤੇ ਚੰਗਾ ਦੁੱਧ ਕੱਢੀ ਜਾਊਗੀ।
20 ਕਿਲੋ ਜੱਗੇ ਵੀਰ ਨੇ ਦੁੱਧ ਹੱਸ ਕੇ ਚੋਣਾ ਮੇਰੀ ਮੱਝ ਨੇ।
ਅੱਛਾ ਜੀ,
ਤੁਹਾਨੂੰ ਪਤਾ ਵੀ ਆਪਾਂ ਇੰਨੀ ਵੱਡੀ ਮੱਝ ਵੇਚਦੇ, ਸਾਨੂੰ ਪਤਾ ਵੀ ਜਿੰਨੀ ਨਸਲ ਜਿੰਨਾ ਦੁੱਧ ਦੇਣਾ ਇਹਨੇ।
ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਬਾਈ ਜੀ ਇਹਦਾ ਮੁੱਲ ਫਿਰ?
ਹਾਂਜੀ ਹਾਂਜੀ। ਇਹ ਮੈਂ ਜੱਗੇ ਵੀਰ, ਮੈਂ ਤੁਹਾਨੂੰ ਪਹਿਲਾਂ ਵੀਡੀਓ ਚੱਲਣਾ ਕਹਤਾ ਵੀ ਅੱਜ ਮੁੱਲ ਹੋਣਗੇ ਮੁਫਤ ਵਾਲੇ।
ਅੱਛਾ ਜੀ,
ਮੱਝ ਤੇ ਮੈਂ ਵੇਚ ਦੂੰ 180 190 ਦੀ।
ਅੱਛਾ ਜੀ,
ਆਪਾਂ ਜੱਗੇ ਵੀਰ ਜਿਹੜੀ ਹਾਂ ਨਾ ਦੇਣੀ ਨਾ, 1,30,000 ਦੀ ਦੇਣੀ ਆ।
ਕਰੀਏ ਮਾਨਤਾਨ।
5000 ਛੋੜ, 1.25 ਦੀ ਹੋਣੀ ਜੱਗੇ ਵੀਰ, ਹਾਂ ਨਾ।
ਅੱਛਾ ਜੀ, ਕਰੀਏ ਕੋਈ ਕਿ ਜਾਂ?
ਹਾਂ, ਨਹੀਂ ਜੱਗੇ ਵੀਰ, ਇੰਨੇ ਦੁੱਧ ਵਾਲੀਆਂ ਨਹੀਂ ਮਿਲਦੀਆਂ। ਤੇ ਮਿਲਦੀਆਂ ਤੁਸੀਂ ਕਰਾਉਣੀ ਤਾਂ ਕਰਾ ਲਓ, ਪਰ ਇੰਨੇ ਦੁੱਧ ਦੀਆਂ ਨਹੀਂ ਮਿਲਦੀਆਂ।
ਬਿਲਕੁਲ ਸਹੀ ਗੱਲ ਹੈ। ਨਹੀਂ, ਇਹ ਤਾਂ ਗੱਲ ਸਹੀ ਹੈ ਤੁਹਾਡੀ। ਠੀਕ ਹੈ,
14-15 ਕਿਲੋ ਬੋਲੀ ਤਿਆਰ ਹੈ ਮੇਰੇ ਘਰੋਂ।
ਦੋ ਛੱਡ ਦਈਏ ਕਿ ਪੂਰੇ?
ਚਲੋ ਦੋ ਛੱਡ ਦੋ,
1.23।
1.23 ਦੀ ਦੇ ਦਾਂਗੇ ਜੱਗੇ ਵੀਰ।
ਠੀਕ ਹੈ।
ਪਰ ਝੋਟੀਆਂ ਵੇਖੋ ਆਣ ਕੇ।
ਲਓ ਲਓ ਜੀ, ਇਹ ਵੀ ਦੁੱਧ ਦਾ ਡਰਾਮੀ 1,23,000। ਤੇ ਚਲੋ ਮੌਕੇ ਤੇ ਮਾਨਤਾਨ ਕਰ ਦਿਓ।
ਹਾਂ, ਕੋਈ ਗੱਲ ਨਹੀਂ ਵੀਰ ਜੀ, ਕੋਈ ਫੋਨ ਲਾ ਵੀਰ ਭਰਾ, ਮਾਨਤਾਨ ਕਰਾਂਗੇ।
ਠੀਕ ਹੈ। ਲਓ ਜੀ, ਮੌਕੇ ਤੇ ਮਾਨਤਾਨ ਖੁੱਲ੍ਹਾ ਹੋਊਗਾ ਤੇ 15 ਲੀਟਰ ਜਿਹੜਾ ਇਸ ਟਾਈਮ ਮੇਰੇ ਕੋਲ ਬੌਲਾ ਹੀ ਬੌਲਾ ਤਿਆਰ ਆ।
ਹਾਂਜੀ ਹਾਂਜੀ।
ਕੱਦ ਕਾਠ ਵੀ ਜਿਹੜਾ ਚੰਗਾ ਵਾ ਤੇ ਹੈ ਵੀ ਚਲੋ ਸੋਹਣੇ ਸੁਨੱਖੇ ਪਨ ਦੇ ਵਿੱਚ ਆ ਗਈ। ਤੇ ਬਾਈ ਤੀਜੇ ਨੰਬਰ ਤੇ?
ਇਹ ਰਾਤੀ ਸੂਈ ਆ ਜੱਗੇ ਵੀਰ, ਆ ਇਹਦੀ ਕੱਟੀ ਆ।
ਠੀਕ ਹੈ। ਲਓ ਜੀ, ਫੀਮੇਲ ਕਾਫ ਜਿਹਦੇ ਪਿੱਛੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ ਹਾਂ, ਇਹ ਜੋੜਾ ਲਿਆ ਗੱਬਣਾ ਦਾ ਜੋੜਾ ਹੀ ਪਰਸੋਂ ਰਾਤ ਸੂਇਆ ਵੀਰ ਜੀ।
ਅੱਛਾ ਜੀ, ਇਹਦੇ ਕੋਲ ਕਿੰਨਾ ਜੇ?
ਹਾਂ, ਇਹਦੇ ਥੱਲੇ ਜੱਗੇ ਵੀਰ ਜਿਹੜੀ ਆਟਾ ਨੂੰ 8-9 ਕਿਲੋ ਬੋਲੀ ਤਿਆਰ ਆ।
ਠੀਕ ਹੈ। ਲਓ ਜੀ, 8 ਤੋਂ 9 ਲੀਟਰ ਜਿਹੜਾ ਇਹਦੇ ਥੱਲੇ।
ਹਾਂ, ਸਾਫ ਸੂਫ ਕੀਤੀਆਂ ਝੋਟੀਆਂ।
ਇਹ ਸੂਆ ਬਾਈ ਜੀ?
ਇਹ ਦੂਸਰਾ ਸੂਆ ਸੂਈ ਜੱਗੇ ਵੀਰ।
ਠੀਕ ਹੈ। ਲਓ ਜੀ, ਇਹ ਸੂਆ ਦੂਸਰਾ ਸੂਈ ਜੇ। ਤੇ ਖੋਲ ਦਿਓ ਬਾਈ ਜੀ ਫਿਰ।
ਲਓ ਵੀਰ ਜੀ।
ਇਹ ਕਿੰਨਾ ਕੱਢੀ ਜਾਊ ਦੁੱਧ?
ਜੱਗੇ ਵੀਰ, ਇਹਨੇ ਪਹਿਲੇ ਸੂਏ ਦਿੱਤਾ 11-12 ਕਿਲੋ ਦੁੱਧ, ਐ ਜੀ 12-13 ਕਿਲੋ ਭਰੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, 11-12 ਲੀਟਰ ਜਿਹੜਾ ਪਿਛਲੇ ਸੂਏ ਇਹਨੇ ਵੀ ਦੁੱਧ ਭਰਿਆ ਵਾ ਤੇ ਸੂਆ ਇਹ ਦੂਸਰਾ ਸੂਈ ਆ। ਤੇ ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਤੇ
ਅਜੇ ਜੱਗੇ ਵੀਰ ਅੱਜ ਸਾਫ ਸੂਫ ਕੀਤੀਆਂ ਆ, 8-8 9-9 ਕਿਲੋ ਬੋਲੀ ਹੋਊਗੀ ਅਜੇ, ਬਿਲਕੁਲ ਤਾਜ਼ੀਆਂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਵਾ। ਤੇ 12 ਤੋਂ 13 ਲੀਟਰ ਦੁੱਧ ਭਰੀ ਜਾਊਗੀ ਤੇ ਪਿਛਲੇ ਸੂਏ ਦਾ ਜਿਹੜਾ 11 ਕੁ ਲੀਟਰ ਦੁੱਧ ਕੱਢਿਆ ਇਹਨੇ ਕਰਮ ਵਾਲੀ ਨੇ। ਬਾਕੀ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਲੈ ਜੂ ਤੇ ਚੰਗਾ ਹੀ ਦੁੱਧ ਕੱਢੀ ਗਏ।
ਅਜੇ ਸਾਫ ਸੂਫ ਜੱਗੇ ਵੀਰ ਹੋਈਆਂ ਆ।
ਅੱਛਾ ਜੀ,
ਹਾਂ, ਦੋ ਤੇਰਾਂ 12 13 12 13 ਖੁੱਲਾ ਡੁੱਲਾ ਭਰੀ ਜਾਣਾ।
ਠੀਕ ਹੈ, ਠੀਕ ਹੈ। ਤੇ ਇਹਦਾ ਬਾਈ ਜੀ ਰੇਟ ਫਿਰ?
ਹਾਂ, ਇਹਦਾ ਮੁੱਲ ਨਿਗਾਹ ਜੇ ਜੱਗੇ ਵੀਰ, ਤੇ ਪੂਰੇ ਲੱਖ ਦੀ ਦੇ ਦਈਏ।
ਅੱਛਾ ਜੀ, ਨਹੀਂ ਕਰੀਏ ਅੰਦਰ ਲੱਖੋਂ ਇਹਨੂੰ ਕਰ ਦਈਏ ਖੁੱਲੇ, ਖੁੱਲਾ ਮਾਨਤਾਨ ਕਰ ਦਈਏ।
ਕਰ ਲਓ ਜਿੰਨਾ ਕਰਨਾ ਹੈ। ਹਾਂਜੀ ਜੱਗੇ ਵੀਰ, ਜਿਹੜੀ ਹਾਂ ਨਾ ਹੋਣੀ 200 ਰੁਪਇਆ ਛੋੜ ਉਹ 85,000 ਦੀ ਦੇਵਾਂਗੇ, ਪੂਰੇ 85,000 ਦੀ ਜੱਗੇ।
85 ਦੀ ਛੱਡ ਦਈਏ ਚੋਂ ਵੀ ਦੋ ਤਿੰਨ
ਨਹੀਂ ਜੱਗੇ ਵੀਰ, ਮਾਲ ਤੁਹਾਨੂੰ ਪਤਾ ਵੀ ਇਹ ਨਿਗਾਹ ਥੋੜਾ ਮਹਿੰਗਾ ਜ਼ਿਆਦਾ ਹੁੰਦਾ।
ਜਾਣ ਦੀਏ, ਜਾਣ ਦੀਏ, ਤਿੰਨ ਛੱਡ ਦਈਏ।
ਹਾਂ, ਕਿੰਨਾ? ਚਲੋ 82 ਦੀ ਦੇ ਦਾਂਗੇ ਜੱਗੇ ਵੀਰ।
ਠੀਕ ਹੈ। ਲਓ ਜੀ, 82,000 ਦੀ ਬਿਲਕੁਲ ਤਾਜ਼ੀ ਸੂਈ ਆ ਤੇ 12 ਤੋਂ 13 ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਆਹ ਕੱਟੀ ਜੇ ਜੀ। ਹਾਂ, ਬਿਲਕੁਲ ਤਾਜ਼ੀ ਕੱਟੀ, ਬਿਲਕੁਲ ਤਾਜ਼ੀ, ਬਿਲਕੁਲ ਤਾਜ਼ੀ, ਪਰਸੋਂ ਰਾਤ ਦੀਆਂ ਸੂਈਆਂ। ਭਰੀ ਜਾਣਾ, ਭਰੀ ਜਾਣਾ।
ਠੀਕ ਆ, ਠੀਕ ਆ ਬਾਈ, ਚੌਥੇ ਨੰਬਰ ਤੇ।
ਇਹ ਵੀ ਪਰਸੋਂ ਰਾਤ ਦੀ ਸੂਈ ਜੱਗੇ ਵੀਰ, ਇਹਦੇ ਮਗਰ ਵੀ ਕੱਟੀ ਆ।
ਠੀਕ ਆ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਜੇ, ਆਹ ਵਾਲਾ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਤਾਜ਼ੇ ਬੱਚੇ ਆ ਜੇ।
ਹਾਂ ਹਾਂ, ਕੱਟੀ ਜੇ। ਹਾਂ
ਇਹ ਕੋ ਕਿੰਨਾ ਜੇ?
ਜੱਗੇ ਵੀਰ, 9 ਜੇ 10 ਵਜੇ ਨਹੀਂ ਬੋਲੀ ਇਹਦੇ ਥੱਲੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਇਹ ਦੁੱਧ ਭਰ ਗਈ ਉਹ 13 ਤੋਂ 14 ਕਿਲੋ।
ਲਓ ਜੀ, 9 ਤੋਂ 10। ਅੱਛਾ ਜੀ, ਠੀਕ ਹੈ, ਠੀਕ ਆ।
ਹਾਂ ਹਾਂਜੀ,
ਖੋਲ ਦਿਓ ਬਾਈ ਜੀ ਇਹਨੂੰ ਵੀ। ਇਹ ਸੂਆ ਭਾਜੀ?
ਇਹ ਤੀਸਰਾ ਸੂਈ ਜੱਗੇ ਵੀਰ।
ਠੀਕ ਆ। ਲਓ ਜੀ, ਇਹ ਵੀ ਸੂਆ ਤੀਸਰਾ ਸੂਈ ਆ ਤੇ ਥਣ ਭਾਂਡਾ ਜਿਹੜਾ ਇਹਦਾ ਵੀ ਬਹੁਤ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਵਾ ਤੇ ਗਿੱਠ ਗਿੱਠ ਤੇ ਥਣ ਲੱਗਾ ਪਿਆ ਵਾ। ਕਿੰਨਾ ਬਾਈ ਦੱਸਿਆ ਦੁੱਧ ਇਹਦਾ?
ਇਹਦਾ 9-10 ਕਿਲੋ ਬੋਲੀ ਹੈ ਜੱਗੇ ਵੀਰ ਅਜੇ।
ਕਿੰਨਾ ਭਰੂਗੀ?
ਦੁੱਧ ਇਹਨੇ 13 14 ਘਰ ਵਾਲਿਆਂ ਦੇ ਖੁੱਲਾ ਡੁੱਲਾ ਦਿੰਦੀ ਆ, 13 14 13 14।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 9 ਤੋਂ 10 ਲੀਟਰ ਜਿਹੜਾ ਤਿਆਰ ਆ ਬੌਲਾ ਇਸ ਟਾਈਮ ਤੇ 13 ਤੋਂ 14 ਲੀਟਰ ਦੁੱਧ ਭਰੂਗੀ ਕਰਮ ਵਾਲੀ। ਕੱਦ ਕੁੱਦ ਇਹਦਾ ਵੀ ਬਹੁਤ ਹੀ ਚੰਗਾ ਵਾ।
ਹਵਾਨਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆਇਆ ਉਹਦਾ ਚੈੱਕ ਕਰ ਸਕਦੇ ਤੁਸੀਂ, ਐਨ ਫੁੱਟਬਾਲ ਵਾਂਗੂ ਬਣੀ ਪਈ ਆ। ਤੇ ਅਗਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਥਣਾਂ ਦਾ ਸਾਈਜ਼ ਗੈਪ ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਨਾੜਾਂ ਨੂੜਾਂ ਵੀ ਆ ਗਈਆਂ ਹਵਾਨੇ ਤੇ। ਤੇ ਬਾਈ ਜੀ ਇਹਦਾ ਰੇਟ ਫਿਰ?
ਇਹਦਾ ਜੱਗੇ ਵੀਰ ਮੁੱਲ ਤੇ ਕਰਦੇ ਆ 95,000।
ਅੱਛਾ ਜੀ।
ਅੱਗੋਂ ਤੁਸੀਂ ਦੱਸ ਦਿਓ।
ਨਹੀਂ, ਇਹ ਵੀ ਜਾਇਜ਼ ਕਰੀਏ।
ਜਾਇਜ਼ ਕਰੀਏ ਪੂਰੇ 90 ਦੀ ਜੱਗੇ ਵੀਰ ਦੇ ਦਾਂਗੇ।
ਹਾਂਜੀ, 90 ਅੰਦਰ ਕਰੀਏ।
ਦੱਸ ਦਿਓ।
5।
85 ਹੋ ਗਿਆ।
ਹਾਂਜੀ,
ਚਲੋ 85 ਦੇ ਦਾਂਗੇ ਜੱਗੇ ਵੀਰ।
ਕੀ ਕਰਨੀ ਕੋਈ?
ਹਜ਼ਾਰ ਹੋਰ ਛੋੜ ਕਰਾਂਗੇ, 84 ਜੱਗੇ ਵੀਰ ਦੇਵਾਂਗੇ ਆਪਾਂ।
84। ਠੀਕ ਆ। ਲਓ ਜੀ, 84,000 ਦੀ 13 ਤੋਂ 14 ਲੀਟਰ ਦੁੱਧ ਭਰੂਗੀ। ਕਰਮਾਂ ਵਾਲੀ ਕੱਦ ਵਜਨ ਤੇ ਪਿੰਡੇ ਦੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਐਨ ਪਤਲੇ ਚੰਮ ਵਾਲੀ ਆ।
ਚੰਗੀ ਆ ਸਾਰੀ ਚੰਗੀ ਆ, ਮਤਲਬ 14 ਇੱਕ ਰੰਗ ਕਾਲੀ ਆ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਐਨ ਜੈਡ ਬਲੈਕ ਪੂਛ ਤੱਕ ਤੇ ਹੈ ਵੀ ਸਿੰਗਲ ਹੱਡੀ ਆ।
ਹਾਂ,
ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਖੜੇ, ਚੰਗਾ ਦੁੱਧ ਕੱਢੀ ਜਾਊ।
ਅਜੇ ਤਾਂ ਤਾਜ਼ੀਆਂ ਜੱਗੇ ਵੀਰ ਆ, ਤੁਹਾਨੂੰ ਪਤਾ ਜਿਹੜਾ ਮਹਿਰੂ ਆ ਨਾ, ਇਹ ਜਾ ਕੇ 15-20 ਦਿਨਾਂ ਦੇ ਦੁੱਧ ਤੇ ਆਉਂਦਾ ਆ, ਹਨਾ।
ਠੀਕ ਆ, ਬਿਲਕੁਲ ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ,
ਤੇ ਬਿਲਕੁਲ ਤਾਜ਼ੀਆਂ ਪਰਸੋਂ ਰਾਤ ਦੀਆਂ ਜੋੜਾ ਮੱਝਾਂ ਦਾ ਸੋਇਆ, ਤੇ ਕੋਈ ਵੀਰ ਭਰਾ ਲੈ ਜਾ ਕੇ ਬੋਲੀ ਬੋਲੀ ਪੀਵੇ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਬਸ ਇਹੋ ਬੇਨਤੀ ਇੱਥੇ ਆਓ ਵੀਰ ਜੀ, ਚੋ ਚਵਾ ਕੇ ਖੜੋ।
ਕਹਿਣਾ ਬਾਈ ਜੀ ਹੋਰ ਕੁਝ? ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹਰ ਵੀਡੀਓ ਦੇ ਵਿੱਚ ਬਾਈ ਬੇਨਤੀ ਕਰਦਾ ਵਾ ਤੇ ਇੱਥੇ ਆਓ ਤੇ ਚੋ ਚਵਾ ਕੇ ਖੜੋ।
ਹਾਂਜੀ ਹਾਂਜੀ, ਚੋ ਚਵਾ ਕੇ।
ਬਾਕੀ ਦੁੱਧ ਦੇ ਡਰਾਮੀ ਬੱਧੇ ਬਾਈ ਨੇ, ਚੈੱਕ ਕਰ ਸਕਦੇ ਤੁਸੀਂ, ਪੰਡਾਂ ਪਾਈਆਂ ਥੱਲੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।